ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ।
ਮਨਾ ਮੂਰਖਾ ਖੁਦ ਨੂੰ ਪਤਾ ਕੋਈ ਨਾ, ਮੌਤ ਦੇਵਦੀ ਫਿਰੇ ਕਲਾਵਿਆਂ ਨੂੰ। ਕੁੜਤੇ ਪੈਣ ਦੇ ਬੋਸ ਕੀ ਟੁਰਾ ਲੈਨਾ, ਖੁੱਲ੍ਹੇ ਛੱਡ ਕੇ ਗਲੀ ਗਲਾਵਿਆਂ ਨੂੰ। ਆਓ ਮੰਜਾ ਉਣਨ ਦਾ ਹੁਕਮ ਨੀ ਮੂਲ ਹੋਣਾ, ਸਾਂਭ ਸਾਂਭ ਕੇ ਰੱਖਦਾ ਪਾਵਿਆਂ ਨੂੰ। ਪੂਰਾ ਨਿੰਦਾ ਜੇ ਬੀਤ ਗਈ ਉਮਰ ਸਾਰੀ, ਮਗਰੋਂ ਬੈਠ ਕੇ ਕਰੇ ਪਛਤਾਵਿਆਂ ਨੂੰ, ਮਗਰੋਂ ਬੈਠ ਕੇ ਕਰੇ ਪਛਤਾਵਿਆਂ ਨੂੰ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਇਹ ਪਾਵਨ ਬੀੜ ਗ੍ਰੰਥ ਦੀ ਸਭ ਜੀਵਾਂ ਦਾ ਕਲਿਆਣ, ਕਈ ਕੋਡੇ ਤਾਰੇ ਇਸ ਨੇ।
ਕੋਡੇ ਤਾਰੇ ਇਸ ਨੇ, ਸੁਣ ਕੇ ਠੱਗ ਸੱਜਣ ਬਣ ਜਾਣ, ਇਹਨੂੰ ਬੰਨ੍ਹਿਆ ਪੰਜਵੇਂ ਪਾਤਸ਼ਾਹ।
ਇਹ ਪਾਵਨ ਬੀੜ ਗ੍ਰੰਥ ਦੀ ਸਭ ਜੀਵਾਂ ਦਾ ਕਲਿਆਣ, ਕਈ ਕੋਡੇ ਤਾਰੇ ਇਸ ਨੇ।
ਕੋਡੇ ਤਾਰੇ ਇਸ ਨੇ, ਸੁਣ ਕੇ ਠੱਗ ਸੱਜਣ ਬਣ ਜਾਣ, ਇਹਨੂੰ ਬੰਨ੍ਹਿਆ ਪੰਜਵੇਂ ਪਾਤਸ਼ਾਹ।
ਇਹਨੂੰ ਬੰਨ੍ਹਿਆ ਪੰਜਵੇਂ ਪਾਤਸ਼ਾਹ, ਵਿੱਚ ਕਾਲੀ ਕਾਲ ਮਹਾਨ, ਇਹਨੂੰ ਚੁੱਕਿਆ ਅਕਬਰ ਬਾਦਸ਼ਾਹ।
ਚੁੱਕਿਆ ਅਕਬਰ ਬਾਦਸ਼ਾਹ ਵਿੱਚ ਗੋਇੰਦਵਾਲ ਦੇ ਆਣ, ਕਹਿੰਦਾ ਇਹ ਆਬੇ ਹਯਾਤ ਹੈ।
ਕਹਿੰਦਾ ਇਹ ਆਬੇ ਹਯਾਤ ਹੈ ਤੇ ਮੋਹਰਾਂ ਕਰੀਆਂ ਦਾਨ, ਇਸ ਨੂੰ ਪੂਜਿਆ ਮੀਆਂ ਮੀਰ ਨੇ।
ਇਸ ਨੂੰ ਪੂਜਿਆ ਮੀਆਂ ਮੀਰ ਨੇ, ਜਿਸ ਦਾ ਬਾਣੀ ਨਾਲ ਪਿਆਰ, ਕਿਸੇ ਕਰਨੀ ਇਸ ਦੀ ਰੀਸ ਕੀ।
ਕਿਸੇ ਕਰਨੀ ਇਸ ਦੀ ਰੀਸ ਕੀ, ਸਭ ਥੱਲੇ ਵੇਦ ਕੁਰਾਨ, ਇਸ ਵਿੱਚ ਬਾਣੀ ਸ਼ਾਹ ਗੁਰਾਂ ਦੀ।
ਬਾਣੀ ਸ਼ਾਹ ਗੁਰਾਂ ਦੀ ਜੋ ਵੰਡ ਰਹੀ ਗਿਆਨ, ਇਸ ਵਿੱਚ ਬਾਣੀ ਚੌਂ ਸਿੱਖਾਂ ਦੀ।
ਇਸ ਵਿੱਚ ਬਾਣੀ ਚੌਂ ਸਿੱਖਾਂ ਦੀ ਤੇ 11 ਪੱਟ ਸਾਹਿਬਾਨ, 15 ਭਗਤ ਪਿਆਰੇ ਇਸ ਵਿੱਚ।
15 ਭਗਤ ਪਿਆਰੇ ਇਸ ਵਿੱਚ, ਬਾਣੀ ਹੈ ਰਤਨਾਂ ਦੀ ਖਾਨ, ਇਹ ਮਿੱਠੀ ਬਾਣੀ ਸਾਹਿਬ ਦੀ।
ਇਹ ਮਿੱਠੀ ਬਾਣੀ ਸਾਹਿਬ ਦੀ ਕਰਦੀ ਦਿਲ ਚੋਂ ਦੂਰ ਕੁਟਾਨ, ਕੋਲ ਬਹਿ ਕੇ ਪੰਜਵੇਂ ਪਾਤਸ਼ਾਹ।
ਬਹਿ ਕੇ ਪੰਜਵੇਂ ਪਾਤਸ਼ਾਹ ਬਖਸ਼ਿਆ ਪਿਆਰੇ ਸਿੱਖ ਨੂੰ ਮਾਨ, ਇਸ ਦੀ ਕਰੀ ਲਿਖਾਈ ਜਿਸ ਨੇ।
ਆਓ ਇਸ ਦੀ ਕਰੀ ਲਿਖਾਈ ਜਿਸ ਨੇ ਭਾਈ ਗੁਰਦਾਸ ਮਹਾਵਿਦਵਾਨ। ਇਸ ਦੀ ਕਰੀ ਲਿਖਾਈ ਜਿਸ ਨੇ ਭਾਈ ਗੁਰਦਾਸ ਮਹਾਵਿਦਵਾਨ, ਪਹਿਲੇ ਹੈਡ ਗ੍ਰੰਥੀ ਹੋਣ ਦਾ।
ਪਹਿਲੇ ਹੈਡ ਗ੍ਰੰਥੀ ਹੋਣ ਦਾ ਬਾਬਾ ਬੁੱਢਾ ਜੀ ਨੂੰ ਮਾਣ, ਜਿਹੜੇ ਝੁਕਦੇ ਸ਼ਰਧਾ ਨਾਲ ਨੇ।
ਆਓ ਜਿਹੜੇ ਝੁਕਦੇ ਸ਼ਰਧਾ ਨਾਲ ਨੇ, ਮੰਗ ਮੰਗ ਮੁਰਾਦਾਂ ਪਾਣ, ਤੇਰੇ ਦਰ ਤੋਂ ਕਵੀ ਅਮਰ ਵੀ।
ਤੇਰੇ ਦਰ ਤੋਂ ਕਵੀ ਅਮਰ ਵੀ ਵਿਦਿਆ ਦਾ ਮੰਗੇ ਦਾਨ। ਜੀ ਸਭ ਸੰਗਤ ਕਹਿ ਦਿਓ
ਵਾਹਿਗੁਰੂ।